ਰੁਦਰਪੁਰ ਦੇ ਵਿੱਚ ਇੱਕ ਭਾਰੀ ਇਕੱਠ ਹੋਇਆ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ, ਸਿੱਖ ਵੀ ਪਹੁੰਚੇ ਤੇ ਹੋਰ ਕਮਿਊਨਿਟੀ ਦੇ ਅਦਰ ਕਮਿਊਨਿਟੀ ਦੇ ਲੋਕ ਵੀ ਪਹੁੰਚੇ ਨੇ। ਸਾਡੇ ਨਾਲ ਨਾਨਕ ਮਾਤਾ ਕਮੇਟੀ ਦੇ ਸਰਦਾਰ Nirmal Singh ji Hanspal ਆ, ਆਪਣੇ ਵੀ ਚਰਨਜੀਤ ਸਿੰਘ ਜੀ ਆ, ਵੀਰ ਗੁਰਮੀਤ ਸਿੰਘ ਜੀ, ਵੀਰ ਪ੍ਰਤਪਾਲ ਸਿੰਘ ਜੀ, ਇਹ ਸਾਰੇ ਵੀਰ ਨੇ, ਇਹਨਾਂ ਨਾਲ ਵੀ ਗੱਲ ਕਰਨੇ ਆ। ਹੰਸਪਾਲ ਸਾਹਿਬ, ਜਿਹੜੇ ਤਰੀਕੇ ਨਾਲ ਸਿੱਖ ਬੱਚੇ ਨੂੰ ਪੁਲਿਸ ਵਾਲੇ ਵੱਲੋਂ ਟਰੀਟ ਕੀਤਾ ਗਿਆ ਵਾ, ਇਹਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਦੇਖੋ ਜੀ, ਇਹ ਪਰਸੋਂ ਸ਼ਾਮ ਦੀ ਘਟਨਾ ਹੈ ਤੇ ਇਹ ਘਟਨਾ ਦਾ ਜਦੋਂ ਸਾਡੀ ਨਾਨਕਮਤਾ ਪ੍ਰਬੰਧਕ ਕਮੇਟੀ ਦੀ ਬਹੁਗਿਣਤੀ ਮੈਂਬਰਾਂ ਨੂੰ ਪਤਾ ਲੱਗਾ ਤੇ ਸਭ ਤੋਂ ਪਹਿਲਾਂ ਕੱਲ੍ਹ ਜਿਹੜੀ ਕੱਲ੍ਹ ਨਿਕਲ ਗਈ ਏ, ਇਹਦੇ ਤੇ ਮੇਰੀ ਜਿਹੜੀ ਵਪਾਰ ਮੰਡਲ ਦੀ ਰੁਦਰਪੁਰ ਦੀ ਟੀਮ ਹੈ, ਮੇਰਾ ਨੌਜਵਾਨ ਕ੍ਰਾਂਤੀਕਾਰੀ ਜਿਹੜਾ ਨਗਰ ਅਧਿਅਕਸ਼ ਵਪਾਰ ਮੰਡਲ ਦਾ ਹੈ ਸੰਜੇ ਜੁਨੇਜਾ, ਮੈਂ ਉਹਦੇ ਨਾਲ ਸੰਪਰਕ ਸਾਧਿਆ। ਉਹਦੇ ਨਾਲ ਮਿਲ ਕੇ ਕੱਲ੍ਹ ਘੱਟ ਤੋਂ ਘੱਟ 150-200 ਦੀ ਗਿਣਤੀ ਹੈਗੀ ਸੀ ਕਿ ਸਭ ਤੋਂ ਪਹਿਲਾਂ ਘਿਰਾਓ ਜਿਹੜਾ ਹੈਗਾ ਸੀਗਾ ਕੱਲ੍ਹ ਅਸੀਂ ਇੱਥੇ ਥਾਣੇ ਦਾ ਕੀਤਾ ਤੇ ਆਪਣੀ ਉੱਥੇ ਡਿਮਾਂਡ ਰੱਖੀ। ਕੱਲ੍ਹ ਹੀ ਸਾਡੇ ਸਾਰੇ ਜਿਹੜੇ ਸਾਥੀ ਸੀਗੇ ਇੱਕ ਬਹੁਤ ਵੱਡਾ ਪ੍ਰਦਰਸ਼ਨ ਕਰਨਾ ਚਾਹੁੰਦੇ ਸੀਗੇ, ਲੇਕਿਨ ਅਸੀਂ ਕੱਲ੍ਹ ਸਾਰੇ ਜਣਿਆਂ ਨੇ ਆਪਸ ਦੇ ਵਿੱਚ ਘਰ ਬੈਠ ਕੇ ਤੈਅ ਕੀਤਾ ਵੀ ਇਹ ਸਾਡੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਕੀਆਂ, ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਸਾਡੀਆਂ ਸਮਾਜਿਕ ਸੰਸਥਾਵਾਂ ਨੇ, ਅਸੀਂ ਇੱਕ ਦਿਨ ਦਾ ਇਹਨਾਂ ਨੂੰ ਟਾਈਮ ਦਈਏ, ਟਾਈਮ ਦੇ ਕੇ ਤੇ ਇੱਕ ਬਹੁਤ ਵੱਡਾ ਅੰਦੋਲਨ ਜਿਹੜਾ ਅਸੀਂ ਇੱਥੇ ਖੜ੍ਹਾ ਕਰੀਏ। ਉਹਦੀ ਬਦੌਲਤ ਹੀ ਅੱਜ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿਚਕਾਰ ਤੇਜਿੰਦਰ ਸਿੰਘ ਵਿਰਕ ਜਿਹੜੇ ਸਾਡੇ ਕਿਸਾਨ ਆਗੂ ਨੇ, ਹੋਰ ਵੀ ਸੰਸਥਾਵਾਂ ਦੇ ਮੁਖੀ ਜਿਹੜੇ ਸਾਡੇ ਸਾਰੇ ਇੱਥੇ ਪਹੁੰਚੇ ਨੇਗੇ। ਅਸੀਂ ਸਾਰਿਆਂ ਨੇ ਅੱਜ ਇੱਕ ਪੁਰਜੋਰ ਉਸ ਜਿਹੜਾ ਅਧਿਕਾਰੀ ਹੈ ਅਸੀਂ ਉਹਦਾ ਵਿਰੋਧ ਕੀਤਾ। ਦੇਖੋ, ਵਿਰੋਧ ਦੇ ਵਿਚਕਾਰ ਅੱਜ ਬੇਸ਼ੱਕ ਸਾਡੇ ਨਾਲ ਸਮਾਜ ਦੇ ਸਾਰੇ ਜਿੰਨੇ ਸਮਾਜ ਦੇ ਸਾਡੇ ਸਾਥੀ ਸੀ, ਭਾਵੇਂ ਹਿੰਦੂ ਨੇ, ਭਾਵੇਂ ਮੁਸਲਮਾਨ ਨੇ, ਭਾਵੇਂ ਸਿੱਖ ਸੀ, ਸਾਰੇ ਸ਼ਾਮਲ ਸੀ, ਲੇਕਿਨ ਵਿਸ਼ੇਸ਼ ਦਰਦ ਸਾਨੂੰ ਤਾਂ ਹੋਇਆ ਉਹ ਇੱਕ ਸਿੱਖ ਸਾਡਾ ਨੌਜਵਾਨ ਬੱਚਾ ਸੀ ਜਿਹਦੇ ਨਾਲ ਉਹਨੂੰ ਕਕਾਰਾਂ ਤੋਂ ਫੜਿਆ ਗਿਆ, ਉਹਦੇ ਤੋਂ ਬਾਅਦ ਉਹਨੂੰ ਧੌਣ ਤੋਂ ਫੜਿਆ ਗਿਆ, ਉਹਦੇ ਨਾਲ ਬਹੁਤ ਬਦਤਮੀਜ਼ੀ ਕੀਤੀ ਗਈ। ਐਸਾ ਅਧਿਕਾਰੀ ਜਿਹਨੇ ਜਾਤ ਦੇ ਨਾਂ ਦੇ ਉੱਤੇ ਉਹਨੂੰ ਇੰਨਾ ਵੀ ਨਹੀਂ ਪਤਾ ਵੀ ਇੱਕ ਸਿੱਖ ਨੂੰ ਜਿਹਦੇ ਸਿਰ ਦੇ ਉੱਤੇ ਪੱਗ ਹੋਵੇ ਉਹਨੂੰ ਹੈਲਮਟ ਕਿਤੇ ਵੀ ਅਲਾਊ ਨਹੀਂ ਹੈਗਾ, ਉਹਨੇ ਹੈਲਮਟ ਦਾ ਵੀ ਚਲਾਨ ਕੀਤਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਅਸੀਂ ਵਿਰੋਧ ਪ੍ਰਦਰਸ਼ਨ ਸਾਡੀ ਬਹੁਗਿਣਤੀ ਮੈਂਬਰ ਨਾਨਕਮਤਾ ਸਾਹਿਬ ਦੇ ਮੈਂਬਰ ਚਰਨਜੀਤ ਸਿੰਘ ਜੀ ਨੇ, ਪ੍ਰਭਜੋਤ ਸਿੰਘ ਜੀ ਵੀ ਨੇਗੇ, ਸਾਡੇ ਪ੍ਰਿਤਪਾਲ ਸਿੰਘ ਜੀ ਨੇ, ਗੁਰਮੀਤ ਸਿੰਘ ਜੀ ਨੇ, ਪ੍ਰਭਸ਼ਰਨ ਸਿੰਘ ਜੀ ਨੇ, ਗੁਰਮੁਖ ਸਿੰਘ ਜੀ ਨੇ, ਬਹੁਤ ਸਾਥੀ ਸਾਡੇ ਅੱਜ ਆਏ ਨੇਗੇ। ਤੇ ਅਸੀਂ ਅੱਜ ਇਹਨਾਂ ਨੂੰ 25 ਤਰੀਕ ਤੱਕ ਦਾ ਟਾਈਮ ਦਿੱਤਾ ਹੈ। 25 ਤਰੀਕ ਤੱਕ ਉਸ ਅਧਿਕਾਰੀ ਨੂੰ ਬਰਖਾਸਤ ਨਹੀਂ ਕੀਤਾ, 26 ਤਰੀਕ ਨੂੰ ਅੱਜ ਤੇ ਅਸੀਂ ਹਜ਼ਾਰਾਂ ਦੇ ਹਿਸਾਬ ਨਾਲ ਸੀਗੇ ਤੇ ਮੈਂ ਕਹਿ ਰਿਹਾ ਵੀ 26 ਤਰੀਕ ਨੂੰ ਲੱਖਾਂ ਦੇ ਹਿਸਾਬ ਦੇ ਨਾਲ ਅਸੀਂ SSP ਦਫ਼ਤਰ ਪਹੁੰਚ ਕੇ ਅਸੀਂ ਉਹਦਾ ਘਿਰਾਵ ਕਰਾਂਗੇ। ਵੈਸੇ ਸਾਨੂੰ ਉਮੀਦ ਹੈ ਕਿਉਂਕਿ ਕਤਿਆਲ ਸਾਹਿਬ ਜਿਹੜੇ ਐਡੀਸ਼ਨਲ SP ਨੇਗੇ ਬਹੁਤ ਸਮਝਦਾਰ ਨੇਗੇ, ਅੱਜ ਉਹਨਾਂ ਨੇ ਸਾਡੇ ਵਿਚਕਾਰ ਆ ਕੇ ਉਹਦਾ ਪੱਖ ਰੱਖਿਆ ਸਾਰੀਆਂ ਚੀਜ਼ਾਂ, ਉਹਨਾਂ ਨੇ 5 ਦਿਨ ਦਾ ਸਮਾਂ ਲਿਆ ਹੈ। ਸਾਨੂੰ ਉਮੀਦ ਹੈ ਕਿ 5 ਦਿਨਾਂ ਦੇ ਵਿਚਕਾਰ ਐਡੀਸ਼ਨਲ SSP ਆਪਣੀ ਰਿਪੋਰਟ SSP ਸਾਹਿਬ ਨੂੰ ਦੇ ਕੇ ਉਹ ਜਿਹੜਾ ਜਿਹਨੇ ਮੂਛਾਂ ਰੱਖੀਆਂ ਨੇ ਕਿ ਆਪਣੇ ਆਪ ਨੂੰ ਸਿੰਘਮ ਕਹਿੰਦਾ ਹੈਗਾ, ਉਹਨੂੰ ਬਰਖਾਸਤ ਕਰਨ ਦਾ ਕੰਮ ਜਿਹੜਾ ਕੀਤਾ ਜਾਏਗਾ।
ਹੰਸਪਾਲ ਸਾਹਿਬ, ਇੱਥੇ ਮੈਨੂੰ ਨਾ ਭੁਗਤ ਭੋਗੀ ਉਹਦੇ ਹੋਰ ਵੀ ਕਈ ਮਿਲੇ ਨੇ ਜਿਹੜੇ ਇੱਕ ਇੱਕ ਸਾਲ ਤੋਂ, ਡੇਢ ਡੇਢ ਸਾਲ ਤੋਂ ਲੜਾਈ ਲੜ ਰਹੇ ਨੇ।
ਅੱਜ ਤੁਸੀਂ ਉਹਨੂੰ ਬਰਖਾਸਤ ਕਰਵਾ ਸਕਦੇ ਸੀ, ਅੱਜ ਪਾਵਰ 'ਚ ਹੀ, ਪੁਲਿਸ ਵੀ ਦਬਾਅ ਦੇ ਵਿੱਚ ਹੀ, ਪ੍ਰੈਸ਼ਰ ਦੇ ਵਿੱਚ ਹੀ, ਅੱਜ 5 ਦਿਨਾਂ ਦਾ ਫਿਰ ਕਿਉਂ ਸਮਾਂ ਦੇ ਦਿੱਤਾ ਤੁਹਾਨੂੰ?
ਦੇਖੋ ਜੀ, ਇੱਕ ਕਾਨੂੰਨ ਦੀਆਂ ਕੋਈ ਆਪਣੀਆਂ ਉਹਨਾਂ ਦੀਆਂ ਮਰਿਆਦਾ ਹੁੰਦੀਆਂ ਨੇਗੀਆਂ, ਕੋਈ ਪਰੰਪਰਾਵਾਂ ਹੁੰਦੀਆਂ ਨੇਗੀਆਂ, ਕੁਝ ਨਿਯਮ ਹੁੰਦੇ ਨੇਗੇ। ਹੋ ਸਕਦਾ ਕਿ ਅੱਜ ਸਾਡੇ ਬਹੁਤ ਦਬਾਅ ਦੇ ਵਿਚਕਾਰ ਉਹਨੂੰ ਬਰਖਾਸਤ ਕਰ ਦਿੱਤਾ ਜਾਂਦਾ, ਲੇਕਿਨ ਜੇ ਅੱਜ ਉਹਨੂੰ ਬਰਖਾਸਤ ਕੀਤਾ ਜਾਂਦਾ ਹੈ ਨਾ, ਹੋ ਸਕਦਾ ਵੀ ਉਹ ਹਾਈ ਕੋਰਟ ਜਾ ਕੇ ਜਾਂ ਸੁਪਰੀਮ ਕੋਰਟ ਜਾ ਕੇ ਉਹ ਦੁਬਾਰਾ ਬਹਾਲ ਹੋ ਜਾਂਦਾ। ਇਹ 5 ਦਿਨ ਦਾ ਸਮਾਂ, ਦੇਖੋ ਇੱਕ ਨਿਆਂ ਦੀ ਪ੍ਰਕਿਰਿਆ ਹੈਗੀ ਏ ਤੇ ਉਹਦੇ ਵਿਚਕਾਰ ਕਤਿਆਲ ਸਾਹਿਬ ਨੇ 5 ਦਿਨ ਦਾ ਸਮਾਂ ਲਿਆ ਹੈਗਾ ਤੇ ਸਾਨੂੰ ਵੀ ਸਮਾਂ ਦੇਣ ਲੱਗਿਆ ਅਸੀਂ ਕੋਈ ਗੁਰੇਜ਼ ਨਹੀਂ ਕੀਤਾ, ਕਿਉਂਕਿ ਇੱਕ ਜਾਂਚ ਦਾ ਵਿਸ਼ੇ ਹੈ। ਤੇ ਬਾਕੀ ਤਾਂ ਸਾਰੀਆਂ ਜੱਗ ਜ਼ਾਹਿਰ ਹੈਗੀਆਂ ਨੇਗੀਆਂ। ਜੇ ਉਹ ਖਟੀਮਾ ਦੇ ਵਿੱਚ ਘਰ ਰਿਹਾ, ਖਟੀਮਾ ਉਹਨੇ ਬਦਤਮੀਜ਼ੀਆਂ ਕੀਤੀਆਂ, ਗੁੱਲਰ ਭੋਜ ਰਿਹਾ ਉੱਥੇ ਉਹਨੇ ਬਦਤਮੀਜ਼ੀਆਂ ਕੀਤੀਆਂ, ਬਾਜਪੁਰ ਰਿਹਾ ਉੱਥੇ ਉਹਨੇ ਬਦਤਮੀਜ਼ੀਆਂ ਕੀਤੀਆਂ। ਹਾਲਾਂਕਿ ਜਾਂਚ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਉਹਦੇ ਵਾਸਤੇ, ਕਿਉਂਕਿ ਬਹੁਤ ਸਾਰੇ ਹਰ ਜਗ੍ਹਾ ਜਿੱਥੇ ਜਿੱਥੇ ਹੋ ਰਿਹਾ ਹੈ ਉੱਥੇ ਉਹਨਾਂ ਨੇ ਇੱਦਾਂ ਦੇ ਕਰਤੱਵ ਕੀਤੇ ਨੇਗੇ। ਲੇਕਿਨ ਫਿਰ ਵੀ ਅਸੀਂ ਇਹਨੂੰ 5 ਦਿਨ ਦਾ ਸਮਾਂ ਦਿੱਤਾ ਹੈ। 5 ਦਿਨ ਦੇ ਵਿਚਕਾਰ ਸਾਨੂੰ ਉਮੀਦ ਹੈ ਕਿ ਸਾਡੇ ਜਿਹੜੇ ਨਵੇਂ ਕਪਤਾਨ ਸਾਹਿਬ ਆਏ ਨੇਗੇ ਉਹ ਸਾਨੂੰ ਪੂਰਾ ਦਾ ਪੂਰਾ ਨਿਆਂ ਸਾਨੂੰ ਦੇਣਗੇ।
ਪ੍ਰਤਪਾਲ ਸਿੰਘ ਜੀ, ਤੁਹਾਨੂੰ ਲੱਗਦਾ ਵਾ ਕਿ ਵਾਕਿਆ ਪੁਲਿਸ ਆਪਣੀ ਜਿਹੜੀ ਆ, ਜਿਹੜਾ ਉਹਨੇ ਵਾਅਦਾ ਕਰਕੇ ਗਈ ਆ, ਅੱਜ ਉੱਤੇ ਪੂਰਾ ਉਤਰੇਗੀ? ਕਿਉਂਕਿ ਪੁਲਿਸ ਦਾ ਰਿਕਾਰਡ ਵੇਖਿਆ ਜਾਏ ਤੇ ਪਹਿਲੋਂ ਵੀ ਇਦਾਂ ਦਾ ਰਿਹਾ ਵਾ, ਤਕੋਣੀਆਂ ਦੇ ਵਿੱਚ ਵੀ। ਇਹ ਤੇ ਚਲੋ ਕਪਤਾਨ ਸਾਹਿਬ ਨੇ ਤੁਹਾਨੂੰ ਆਸ਼ਵਾਸਨ ਦਿੱਤਾ, ਵੱਡੇ ਵੱਡੇ ਅਧਿਕਾਰੀਆਂ ਨੇ, DIG level ਦੇ ਅਧਿਕਾਰੀਆਂ, ਉਹ ਤੋਂ ਵੀ ਵੱਡੇ ਅਧਿਕਾਰੀਆਂ ਨੇ ਆਸ਼ਵਾਸਨ ਦਿੱਤਾ ਸੀ, ਮੁੱਖ ਮੰਤਰੀ ਤੱਕ ਨੇ ਆਸ਼ਵਾਸਨ ਦਿੱਤਾ ਸੀ, ਫਿਰ ਵੀ ਉੱਥੇ ਬਾਅਦ 'ਚ ਹਾਲਾਤ ਕੁਝ ਹੋਰ ਨੇ।
ਦੇਖੋ, ਅੱਜ ਆਪਣੇ ਜੋ ਆਸ਼ਵਾਸਨ ਇਹ ਦੇ ਕੇ ਗਏ ਨੇ, ਜੇ ਉਹਦੇ ਤੇ ਪੂਰੇ ਨਹੀਂ ਉਤਰਦੇ ਤੇ ਅਸੀਂ ਸਾਰੇ ਸਮਾਜ ਦੇ ਵਿੱਚ ਹਿੱਸਾ ਹੈਗੇ ਆ। ਕੱਲ੍ਹ ਨੂੰ ਇਹਨਾਂ ਸਾਰੇ ਅਧਿਕਾਰੀਆਂ ਨੇ ਵੀ ਇੱਥੇ ਰਹਿਣਾ ਤੇ ਸਾਰੀ ਜਨਤਾ ਪਬਲਿਕ ਨੇ ਵੀ ਇੱਥੇ ਰਹਿਣਾ। ਕੱਲ੍ਹ ਵੀ ਕੋਈ ਨਾ ਕੋਈ ਚੀਜ਼ਾਂ ਸਮਾਜ ਦੇ ਵਿੱਚ ਉਤਾਰ ਚੜਾਵ ਹੁੰਦੇ ਰਹਿਣੇ ਨੇ। ਅੱਜ ਇਹਨਾਂ ਨੇ ਪੂਰੀ ਪਬਲਿਕ ਦੇ ਵਿੱਚ ਸਾਹਮਣੇ ਆ ਕੇ ਆਪਣੇ ਮਾਈਕ ਤੇ ਖੜੇ ਹੋ ਕੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ। ਜੇ ਅੱਜ ਇਹ ਆਪਣੇ ਕਿਸੇ ਗੱਲ ਤੋਂ ਅਗਰ ਪਿੱਛੇ ਹਟਦੇ ਨੇ, ਕੋਈ ਵੀ ਪੁਲਿਸ ਅਧਿਕਾਰੀ ਹੈਗਾ ਭਾਵੇਂ ਉਹ, ਤੇ ਕੱਲ੍ਹ ਨੂੰ ਇਹਨਾਂ ਫਿਰ ਆਉਣਾ ਤੇ ਪਬਲਿਕ ਦੇ ਵਿੱਚ ਹੀ ਹੈ। ਅਸਲ ਲਾਅ ਐਂਡ ਆਰਡਰ ਮੇਨਟੇਨ ਤੇ ਪਬਲਿਕ ਦੇ ਵਿੱਚ ਹੀ ਕਰਨਾ ਹੈ। ਜੇ ਕੱਲ੍ਹ ਨੂੰ ਆਉਣਗੇ ਤੇ ਫਿਰ ਪਿਛਲੀਆਂ ਗੱਲਾਂ, ਜਿਵੇਂ ਅੱਜ ਉਸ ਪਿਲਖਵਾਲ, ਸੰਦੀਪ ਪਿਲਖਵਾਲ ਦੀਆਂ, ਅੱਜ ਖਟੀਮੇ ਦੇ ਲੋਕ ਇੱਥੇ ਆਏ ਨੇ, ਅੱਜ ਇੱਥੋਂ ਗੁੱਲਰਪੋਸ ਦੇ ਲੋਕ ਆਏ ਨੇ, ਸਾਰੇ ਪਿਛਲੇ ਜਿਹੜੇ ਪੀੜਿਤ ਸਨ ਉਹ ਸਾਰੇ ਲੋਕ ਆਏ ਨੇ। ਇਹ ਬਜ਼ੁਰਗ ਆਪ ਹੋ ਨਾ, ਇਹ ਦੇਖੋ, ਇਹ ਬਜ਼ੁਰਗ ਆਏ ਨੇ ਇਹ ਖਟੀਮੇ ਤੋਂ, ਤੇ ਇਹ ਗੱਲਾਂ ਅੱਜ ਪਿਲਖਵਾਲ ਦੀਆਂ ਕੋਈ ਪਿਛਲੀਆਂ ਲੁਕ ਥੋੜ੍ਹਾ ਗਈਆਂ ਨੇ। ਤੇ ਇਸ ਕਰਕੇ ਜੇ ਕੋਈ ਅਧਿਕਾਰੀ ਅੱਜ ਕੋਈ ਗਲਤ ਕਰੇਗਾ ਤੇ ਉਹ ਉਹਨਾਂ ਨੂੰ ਅੱਗੇ ਸਮਾਜ ਦੇ ਵਿੱਚ ਹੀ ਰਹਿਣਾ, ਕੰਮ ਤੇ ਉਹਨਾਂ ਨੇ ਸਮਾਜ ਦੇ ਵਿੱਚ ਹੀ ਕਰਨਾ। ਇਸ ਕਰਕੇ ਸਾਨੂੰ ਲੱਗਦਾ ਹੈ ਕਿ ਵੀ ਪੁਲਿਸ ਜਿਹੜਾ ਉਹ ਆਪਣੇ ਕੰਮ ਬੜੇ ਚੰਗੇ ਤਰੀਕੇ ਨਾਲ ਕਰੇਗੀ। ਤੇ ਇਹੋ ਜੇ ਮਤਲਬ ਨਾਮ ਹੈਗਾ ਮਿੱਤਰ ਪੁਲਿਸ, ਇੱਕ ਸੰਦੀਪ ਪਿਲਖਵਾਲ ਇੱਕ ਨੌਜਵਾਨ 20-22 ਸਾਲ ਦਾ ਲੜਕਾ ਹੋਵੇ ਤੇ ਤੁਸੀਂ ਗੱਲ ਕਰਦੇ ਹੋ ਮਿੱਤਰ ਪੁਲਿਸ ਦੀ, ਉਹ ਤਾਂ ਤੁਹਾਡੇ ਬੱਚਿਆਂ ਦੀ ਤਰ੍ਹਾਂ ਹੈ। ਤੁਹਾਨੂੰ ਤਾਂ ਬੱਚਿਆਂ ਦੀ ਤਰ੍ਹਾਂ ਟਰੀਟ ਕਰਨਾ ਚਾਹੀਦਾ ਸੀ। ਤੁਹਾਨੂੰ ਤਾਂ ਇਹ ਕਹਿਣਾ ਚਾਹੀਦਾ ਸੀ, ਜੇ ਉਹ ਮੰਨ ਲਓ ਕੋਈ ਮਿਸਟੇਕ ਹੋ ਵੀ ਗਈ ਹੈ, ਜੇ ਤੁਹਾਡੇ ਆਪਣੇ ਬੱਚੇ ਤੋਂ ਮਿਸਟੇਕ ਹੁੰਦੀ ਤੇ ਕੀ ਤੁਸੀਂ ਉਹਦੀ ਇਸ ਤਰੀਕੇ ਦੇ ਨਾਲ ਗਰਦਨ ਪਕੜਦੇ, ਉਹਦੀ ਬਾਂਹ ਮਰੋੜਦੇ? ਕੀ ਤੁਸੀਂ ਉਹਨੂੰ ਇਸ ਤਰੀਕੇ ਨਾਲ ਧੱਕੇ ਦੇ ਦੇ ਕੇ ਤੁਸੀਂ ਸੜਕ ਦੇ ਉੱਤੇ ਉਹਨਾਂ ਨੂੰ ਮਤਲਬ ਐਵੇਂ ਸੁੱਟਦੇ? ਇਹ ਮਿੱਤਰ ਪੁਲਿਸ, ਇਹ ਉਹ ਸੰਦੀਪ ਪਿਲਖਵਾਲ ਨੇ ਇਹ ਦਾਗ ਲਾ ਰਿਹਾ uttarakhand ਪੁਲਿਸ ਦੇ ਉੱਤੇ।
ਇਹ ਮਿੱਤਰ ਪੁਲਿਸ ਦੀ ਛਵੀ ਨੂੰ ਇਹ ਗੁੰਡਾ ਪੁਲਿਸ ਦੇ ਵਿੱਚ ਤਬਦੀਲ ਕਰਨ ਦਾ ਕੰਮ ਜਿਹੜਾ ਸੰਦੀਪ ਪਿਲਖਵਾਲ ਨੇ ਕੀਤਾ ਹੈ। ਤੇ ਇਸ ਕਰਕੇ ਸਾਡਾ ਕਹਿਣਾ ਹੈ ਕਿ ਕੇਵਲ ਸਾਡੇ ਵਾਸਤੇ ਨਹੀਂ, ਸਮਾਜ ਵਾਸਤੇ ਨਹੀਂ, ਉਤਰਾਖੰਡ ਪੁਲਿਸ ਨੂੰ ਆਪਣੇ ਵਾਸਤੇ ਵੀ ਉਸ ਸੰਦੀਪ ਪਿਲਖਵਾਲ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ।
ਬਿਲਕੁਲ, ਇਹ ਸਨ ਸਾਡੇ ਨਾਲ ਸਾਰੇ Nirmal Singh Hanspal ਜੀ, ਪ੍ਰਿਤਪਾਲ ਸਿੰਘ ਜੀ, ਹੋਰ ਵੀ ਸਾਰੇ ਸਾਡੇ ਪਤਵੰਤੇ ਸੱਜਣ ਨੇ। ਇਹਨਾਂ ਨੇ ਸਾਰਿਆਂ ਨੇ ਸਾਰੀ ਵਧੀਆ ਗੱਲਾਂ ਕੀਤੀਆਂ ਨੇ। ਸਾਨੂੰ ਵੀ ਇੰਤਜ਼ਾਰ ਰਹੇਗਾ 26 ਤਰੀਕ ਨੂੰ ਸਸਪੈਂਡ ਹੁੰਦਾ ਕਿ ਨਹੀਂ ਹੁੰਦਾ, ਕਾਰਵਾਈ ਅਗਲੀ ਰਣਨੀਤੀ ਇਹਨਾਂ ਦੀ ਕੀ ਰਹਿੰਦੀ ਆ, ਤੇ ਉੱਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਉਹ ਜਿਹੜੀ ਦਹਿਸ਼ਤ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਉਹ ਦਹਿਸ਼ਤ ਨਹੀਂ ਪੈਣੀ ਚਾਹੀਦੀ ਪੁਲਿਸ ਦੀ, ਕਿਉਂਕਿ ਹਰ ਆਮ ਜਿਹੜਾ ਬੰਦਾ ਵਾ, ਵੇਖੋ ਗੁੰਡੇ ਬਦਮਾਸ਼ ਜਿਹੜੇ ਇਹਨਾਂ ਕੋਲ ਪੁਲਿਸ ਵਾਲਿਆਂ ਕੋਲ ਡਰਦੇ ਨਹੀਂ, ਉਹ ਆਪਣਾ ਕੰਮ ਸ਼ਰੇਆਮ ਕਰੀ ਜਾਣ ਡੇ ਨੇ। ਆਮ ਜਿਹੜੇ ਸ਼ਰੀਫ ਲੋਕ ਨੇ ਉਹਨਾਂ ਤੇ ਇਹੋ ਜਿਹੀ ਗੁੰਡਾਗਰਦੀ ਵਿਖਾਉਂਦੇ ਨੇ, ਇਹ ਚੀਜ਼ ਨੂੰ ਨੱਥ ਪੈਣੀ ਚਾਹੀਦੀ ਆ। ਧੰਨਵਾਦ।